ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਮੋਟੀਵੇਟ ਕਰ ਰਹੇ ਹਨ, ਰਸਤਾ ਦੱਸ ਰਹੇ ਹਨ, ਡਾਇਰੈਕਸ਼ਨ ਦੇ ਰਹੇ ਹਨ। ਇੱਕ ਸਿੱਖ ਹੈ, ਇੱਕ ਸਿੱਖੀ ਹੈ। ਬਾਹਰ ਦਾ ਭੇਖ ਕਰ ਲੈਣਾ ਨਹੀਂ। ਸੋ ਚਿੰਤਾ ਠੀਕ ਹੈ, ਚਿੰਤਾ ਛੱਡ ਅਚਿੰਤ ਰਹਿ, ਇਹ ਵਿਰਲੇ ਦਾ ਖੇਡ ਹੈ। ਪਰਮੇਸ਼ਰ ਸਾਨੂੰ ਖਿਡਾ ਰਿਹਾ ਹੈ, ਉਹ ਆਪਣਾ ਖੇਲ ਖੇਲ ਰਿਹਾ ਹੈ। ਸੋ ਅਸੀਂ ਸਾਰੇ ਕਾਲ 'ਚ ਹਾਂ, ਸਮੇਂ 'ਚ ਹਾਂ। ਪਰਮੇਸ਼ਰ ਹੈ ਸਮੇਂ 'ਚ? ਨਹੀਂ। ਨਾਲੇ ਅਸੀਂ ਕਹਿੰਦੇ ਹਾਂ ਉਹਦਾ ਮਾਤਾ ਪਿਤਾ ਨਹੀਂ। ਉਹ ਵਿਆਪਕ ਹੈ, ਉਹ ਪ੍ਰਤਪਾਲਕ ਹੈ, ਉਹ ਸਿਰਜਣਹਾਰ ਹੈ। ਸੋ ਉਹ ਕਾਨੂੰਨ ਰੂਪ ਹੈ, ਉਹ ਸਿਸਟਮ ਰੂਪ ਹੈ, ਉਹ ਕੁਦਰਤ ਰੂਪ ਹੈ। ਸੋ ਇਹ ਔਲ ਠੀਕ ਹੈ, ਜੇ ਪਹਾੜਾਂ ਤੇ ਉੱਪਰ ਚਲੇ ਜਾਈਏ, ਉੱਥੇ ਆਕਸੀਜਨ ਵੀ ਘਟ ਜਾਂਦਾ ਹੈ। ਇਹ ਰੁੱਖ ਲਾਣੇ ਪੈਣਗੇ। ਅੱਛਾ, ਕਦੀ ਜੰਗਲ ਵੱਧ ਜਾਂਦਾ ਹੈ, ਕਦੀ ਜੀਵ ਜੰਤ ਵੱਧ ਜਾਂਦੇ ਹਨ। ਕਈ ਵਾਰ ਇਹ ਢਾਂਦਾ ਹੈ, ਉਸਾਰਦਾ ਹੈ, ਉਹਦਾ ਖੇਲ ਹੈ। ਸੋ ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ, ਦਾਸ ਦੀ ਖੋਜ ਹੈ, ਆਪੇ ਪ੍ਰਗਟ ਹੋਏਗੀ। ਸਾਡੀਆਂ ਗਲਤੀਆਂ ਠੀਕ ਹੈ, ਇਹ ਜੰਗਲ ਨੂੰ ਅੱਗ ਲੱਗੀ, ਇਹ ਟਟੌਲੀ, ਇਹ ਚਿੜੀ ਆਪਣੇ ਚੁੰਝ 'ਚ ਪਾਣੀ ਲੈ ਕੇ ਅੱਗ ਬੁਝਾ ਰਹੀ ਹੈ। ਠੀਕ ਹੈ, ਚਾਹੇ ਅੱਗ ਨਹੀਂ ਬੁਝਣੀ, ਜੰਗਲ ਦੀ ਅੱਗ ਹੈ, ਪਰ ਆਪਣਾ ਫਰਜ਼ ਨਿਭਾ ਰਹੀ ਹੈ। ਸੋ ਕੀ ਪ੍ਰਾਪਤ ਕਰਨਾ? ਪਤੀ ਪਤਨੀ ਇੱਕ ਛੱਤ ਥੱਲੇ ਰਹਿ ਰਹੇ ਹਨ, ਪਰਿਵਾਰ ਰਹਿ ਰਿਹਾ ਹੈ, ਜੇ ਵਿਚਾਰ ਨਹੀਂ ਮਿਲਦੇ, ਨਰਕ ਭਰੀ ਜ਼ਿੰਦਗੀ ਹੋ ਜਾਏਗੀ। ਇਹ ਦੋ ਦੋ ਚੀਜ਼ਾਂ ਹਨ, ਨਰਕ ਸਰਗ, ਦੁੱਖ ਸੁੱਖ, ਪਾਪ ਪੁੰਨ, ਇਸਤਰੀ ਮਰਦ, ਦਿਨ ਰਾਤ, ਦੋ ਦੋ ਨਹੀਂ ਹਨ। ਸਾਨੂੰ ਇੱਥੇ ਚੱਕਰ ਪੈ ਜਾਂਦਾ ਹੈ, ਇੱਕ ਇੱਕ ਹੈ।
ਸੋ ਜੇ ਅਸੀਂ ਨਿੰਦਾ ਕਰਨੀ ਮਾੜੀ ਹੈ ਤੇ ਉਸਤਤ ਕਰਾਣੀ ਵੀ ਮਾੜੀ ਹੈ। ਅਸੀਂ ਗੁਬਾਰੇ ਵਾਂਗੂ ਫੁੱਲਾਂਗੇ, ਫਿਰ ਹਵਾ ਨਿਗਲ ਜਾਣੀ ਹੈ। ਸੋ ਪਤੀ ਪਤਨੀ, ਉਹ ਸਾਡਾ ਪਤੀ ਸੀ, ਮਾਲਕ ਸੀ, ਸੱਚ ਰੂਪ ਜੋ ਹੈ, ਜੋ ਨਹੀਂ ਵੇਖਿਆ ਉਹ ਨਵਾਂ ਹੈ, ਜੋ ਵੇਖ ਲਿਆ ਉਹ ਪੁਰਾਣਾ ਹੋ ਜਾਣਾ ਹੈ। ਅੱਖਾਂ ਸੰਸਾਰ ਨੂੰ ਵੇਖਣਗੀਆਂ, ਜੋ ਵੇਖ ਰਿਹਾ ਇਹ ਸਾਰੀ ਉਹਦੀ ਮਾਇਆ ਹੈ, ਦੂਜੀ ਉਹਨੇ ਮਾਇਆ ਪਾਤੀ। ਜੋ ਉਹਦੀ ਸੁਪਤਨੀ ਹੈ, ਸਾਰੇ ਸੰਸਾਰ ਨੂੰ ਚਲਾ ਰਹੀ ਹੈ। ਆਪ ਪਤੀ ਰੂਪ ਮਾਇਆ ਤੋਂ ਰਹਿਤ ਹੈ, ਹਾਂ, ਨਾ ਉਹ ਜੰਮਦਾ ਹੈ, ਨਾ ਮਰਦਾ ਹੈ, ਨਾ ਉਹਦਾ ਮਾਤਾ ਪਿਤਾ ਹੈ। ਵਾਹਿਗੁਰੂ, ਵਾਹ ਦਾ ਮਤਲਬ ਅਚਰਜ, ਉਹਦਾ ਕੌਤਕ ਹੋ ਰਿਹਾ ਹੈ। ਗੁਰੂ ਅੰਧੇਰੇ 'ਚ ਚਾਨਣ ਕਰਨ ਵਾਲਾ। ਅੰਧੇਰੇ ਕਰਕੇ ਅੱਖਾਂ ਮੀਟ ਕੇ ਦੇਖੋ, ਨਹੀਂ, ਅੱਖਾਂ ਮੀਟ ਕੇ ਚੱਲੇਗਾ ਨਹੀਂ। ਸੱਜੇ ਜਾਈਂ, ਖੱਬੇ ਜਾਈਂ, ਕਿੰਨਾ ਚਿਰ ਸਾਨੂੰ ਕੋਈ ਦੱਸੇਗਾ? ਸੋ ਕਹਿੰਦੇ ਅੱਖਾਂ ਮੀਟ ਕੇ ਨਾਮ ਜਪੋ, ਨਹੀਂ, ਅੱਖਾਂ ਤਾਂ ਮੀਟੀਆਂ ਹੀ ਹੋਈਆਂ ਹਨ ਪਹਿਲਾਂ ਹੀ। ਅੱਖਾਂ ਖੋਲ੍ਹ ਕੇ ਚੱਲਣਾ ਪਏਗਾ, ਜਾਗਣਾ ਪਏਗਾ, ਆਲਸਪੁਣਾ ਛੱਡਣਾ ਪਏਗਾ, ਸੂਰਾ ਬਣਨਾ ਪਏਗਾ, ਭਗਤ ਬਣਨਾ ਪਏਗਾ। ਇੱਕ ਤੰਤਰ ਹੈ, ਇੱਕ ਮੰਤਰ ਹੈ, ਇੱਕ ਯੰਤਰ ਹੈ, ਪਰਮੇਸ਼ਰ ਨੇ ਪਾਇਆ ਹੈ। ਅੱਛਾ, ਨਮਸਕਾਰ ਹੈ ਇਹ ਮੰਤਰ ਨੂੰ। ਮੰਤਰ ਕੀ ਹੈ? ਮੰਤਰ ਹੈ ਸ਼ਬਦ ਜੋ ਬੋਲ ਰਹੇ ਹਾਂ, ਜੋ ਭਾਵ ਹੈ। ਸੋ ਭਗਤ ਇਹ ਪ੍ਰਾਪਤੀ ਕਰਕੇ ਛੁਪਦੇ ਹਨ ਮੰਤਰਾਂ ਨੂੰ, ਆਪਣੀ ਤਾਕਤ ਨੂੰ, ਸ਼ਕਤੀ ਨੂੰ, ਧਰਮੀ ਬਣਦੇ ਹਨ। ਤਰਕ ਨਾਲ, ਲੌਜਿਕ ਨਾਲ, ਕਾਨੂੰਨ ਨਾਲ ਗੱਲ ਕਰਨੀ ਪਏਗੀ। ਸੋ ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ। ਇਉਂ ਕਹੈ ਨਾਨਕ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਭੁੱਲਿਆ ਨਹੀਂ। ਸੋ ਇਹ ਚੀਜ਼ ਪ੍ਰਗਟ ਕੀ ਹੋਏਗੀ? ਜਿਹੜੀ ਚੀਜ਼ ਦੀ ਲੋੜ ਹੈ, ਆਪੇ ਪ੍ਰਗਟ ਹੋਏਗੀ, ਤੂੰ ਪਰੇਸ਼ਾਨ ਨਾ ਹੋ। ਇਹ ਤੰਤਰ ਕੀ ਸੀ? ਮਨ ਦੀ ਸਿੱਧੀ ਕਰ ਲਈ। ਸੋ ਇਹ ਸ਼ਕਤੀ ਪ੍ਰਾਪਤ ਹੋ ਗਈ। ਇਹ ਤੰਤਰ ਹੈ। ਜੰਤਰ ਕੀ ਹੈ? ਜੋ ਸਿੱਧੀ ਕਰਕੇ ਸੋ ਸੰਸਾਰ ਨੂੰ ਤੋਂ ਉਪਾਮ ਰਹਿਣ ਲੱਗ ਪਿਆ। ਸੋ ਇਹ ਪਰਮੇਸ਼ਰ ਦਾ ਹੀ ਖੇਲ ਹੈ, ਸ਼ਿਵ ਸ਼ਕਤੀ ਉਹਨੇ ਪਾਈ ਹੋਈ ਹੈ। ਅਸੀਂ ਅਕਾਲ 'ਚ ਜੁੜਨਾ ਹੈ। ਅੱਛਾ, ਇਹ ਪਾਣੀ ਦੀ ਬੂੰਦ ਜੇ ਸਮੁੰਦਰ 'ਚ ਮਿਲ ਗਈ, ਸਮੁੰਦਰ ਦਾ ਰੂਪ ਹੋ ਜਾਏਗੀ। ਤੂੰ ਪਰੇਸ਼ਾਨ ਨਾ ਹੋ। ਸੋ ਇਹ ਪਤਨੀ ਪਤੀ ਇੱਕ ਛੱਤ ਥੱਲੇ ਰਹਿਣਾ, ਇਕੱਠੇ ਰਹਿਣਾ ਹੋਰ ਗੱਲ ਹੈ। ਇੱਕ ਵਿਚਾਰ ਬਣਾਉਣਾ ਪਏਗਾ। ਆ ਬੈਠੇ 35, 36 ਇੱਕ ਸਿਧਾਂਤ ਦੇ, ਇੱਕ ਵਿਚਾਰ ਵਾਲੇ, ਨਮਸਕਾਰ ਹੈ ਅਰਬਾਂ ਖਰਬਾਂ ਵਾਲੀ। ਵਾਰਨੇ, ਬਲਿਹਾਰਨੇ, ਬਲਿਹਾਰਨੇ ਜਾਈਏ ਜਿਨ੍ਹਾਂ ਨੇ ਸਾਨੂੰ ਰਸਤਾ ਵਿਖਾਇਆ। ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਮੈਂ ਬੋਲ ਰਿਹਾ, ਮੇਰੇ ਕੰਨ ਸਰਵਣ ਕਰ ਰਹੇ ਹਨ। 10ਵੇਂ ਦਰਬਾਰ 'ਚ ਗੱਲ ਜਾ ਰਹੀ ਹੈ। ਮੈਂ ਸੁਧਰ ਗਿਆ, ਮੈਂ ਬੰਦਾ ਬਣ ਗਿਆ। ਇੱਕ ਬੰਦਾ ਬਣਿਆ ਹੋਇਆ ਬਹੁਤ ਤਾਕਤ ਰੱਖਦਾ ਹੈ। ਬੰਦਾ ਆਈ ਤੇ ਆ ਜੇ, ਬਹੁਤ ਕੁਛ ਕਰ ਸਕਦਾ ਹੈ। ਅਸੀਂ ਪਸ਼ੂ ਹਾਂ ਦੋ ਲੱਤਾਂ ਵਾਲੇ, ਸਿੰਗ ਮਾਰਦੇ ਹਾਂ, ਸੋ ਹਰਖ ਰੱਖਦੇ ਹਾਂ। ਇਹ ਲੋਭ, ਝੂਠ, ਨਿੰਦ ਠੀਕ ਹੈ, ਕਾਮ, ਕ੍ਰੋਧ, ਹੰਕਾਰ, ਇਹ ਸਾਡਾ ਫਿਊਲ ਸੀ, ਤਾਕਤ ਸੀ। ਜੇ ਲਾਲ ਲਕੀਰ ਤੋਂ ਅੱਗੇ ਆ ਜੇ, ਸੜਕ ਵੀ ਦੇਖਣੀ ਪਏਗੀ, ਕਿਹੋ ਜਿਹੀ ਸੜਕ ਹੈ, ਤੂੰ ਰੇਸ ਦਈ ਜਾ ਨਹੀਂ। ਇਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਜਹਾਜ਼ ਰੂਪ ਬਣਾਇਆ ਹੈ, ਜੋ ਚੜ੍ਹੇਗਾ ਪਾਰ ਹੋ ਜਾਏਗਾ। ਇਹ ਸੜਕ ਤੇ ਕਦੀ ਰੇਹੜੀ ਆ ਗਈ, ਕਦੀ ਕੁਛ ਆ ਗਈ, ਕਦੀ ਲਾਲ ਬੱਤੀ ਆ ਗਈ, ਇਹ ਜਹਾਜ਼ ਸਿੱਧਾ ਜਾਂਦਾ ਹੈ। ਸੋ ਜੋ ਚੜ੍ਹੇਗਾ ਸ਼ਬਦ ਰੂਪ, ਸ਼ਬਦਾਂ 'ਚ ਬਹੁਤ ਤਾਕਤ ਹੈ। ਸਭ ਤੋਂ ਵੱਡਾ ਹਥਿਆਰ ਹੈ ਸ਼ਬਦ। ਸ਼ਬਦ ਦਾ ਲੜ ਫੜਨਾ ਪਏਗਾ, ਇਹ ਮਾਲੇ ਵਿੱਚ ਪਰੋਣਾ ਪਏਗਾ। ਅੱਛਾ, ਸੋ ਕੀ ਪ੍ਰਾਪਤ ਕਰਨਾ ਹੈ? ਦੇਹੀ 'ਚ ਮਿਲੇਗਾ। ਆਖਰੀ ਔਰ ਪਹਿਲਾ ਜਨਮ ਮਿਲਿਆ ਹੈ ਜੀ। ਵਿਚਾਰ, ਸੋ ਸਿਧਾਂਤ, ਅਕਲ, ਸੂਝ-ਬੂਝ ਇਹ ਪ੍ਰਗਟ ਕਰਨੀ ਪਏਗੀ ਜੀ। ਜੇ ਹੱਥ 'ਚ ਬੈਟਰੀ ਹੈ, ਖੂਹ 'ਚ ਡਿੱਗਣਾ ਹੈ, ਕਿਹਦੀ ਗਲਤੀ ਹੈ ਜੀ? ਸੋ ਤੀਸਰੀ ਅੱਖ, ਅੱਖਾਂ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ, ਇਹ ਚੌਥੇ ਪਦ ਦਾ ਗਿਆਨ ਹੈ। ਰਜੋ ਤਮੋ ਸਤੋ ਨਹੀਂ, ਚੌਥੇ ਪਦ 'ਚ ਵਿਰਲਾ ਜਾਏਗਾ, ਵਿਰਲੇ ਨੂੰ ਗੁਰਬਾਣੀ ਸਮਝ ਆਏਗੀ।
ਸੋ ਸਕੂਲ ਨੂੰ ਛੱਡਣਾ ਸੀ, ਨਹੀਂ, ਪਿਆਰ ਪਾ ਕੇ ਬਹਿ ਗਏ। ਪਹਿਲੋਂ ਨੌਕਰੀ, ਫਿਰ ਪੜ੍ਹਾਂਗੇ। ਨਹੀਂ, ਠੀਕ ਹੈ, ਜੇ ਪਹਿਲੀ ਜਮਾਤ 'ਚ ਬਹਿ ਗਏ, ਕਈ ਸਾਲ ਗੁਰੂ ਘਰ ਆਏ, ਮੰਦਰ ਮਸੀਤ 'ਚ ਗਏ, ਨਹੀਂ, ਉੱਥੇ ਹੀ ਬੈਠੇ ਰਹੇ ਇੱਕ ਜਗ੍ਹਾ। ਇਹ ਰੁਕਿਆ ਹੋਇਆ ਪਾਣੀ, ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰ। ਸੋ ਚਲ ਚਲਾਈ ਦਾ ਮੇਲਾ ਹੈ, ਤੂੰ ਇੱਕ ਥਾਂ ਖੜ੍ਹ ਗਿਆ, ਤੇਰਾ ਉੱਪਰ ਵਿਕਾਸ ਹੋਣਾ ਸੀ ਇਹਦਾ, ਨਹੀਂ, ਤੂੰ ਰੁਕੇ ਹੋਇਆ, ਨਹੀਂ, ਰੁਕੇ ਹੋਏ ਦਾ ਨਾਮ ਗੱਡਾ ਹੈ, ਗੱਡੇ ਹੋਏ ਦਾ ਨਾਮ ਇਹ ਗੱਡਣਾ ਸੀ, ਆਪਣੇ ਆਪ ਨੂੰ ਢੀਠਪੁਣਾ ਕਰਨਾ ਸੀ। ਸੋ ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ ਜੀ। ਜੋ ਪੁਲਾਂ ਥੱਲੋਂ ਪਾਣੀ ਲੰਘ ਗਿਆ, ਜੋ ਸਵਾਸ ਲੰਘ ਗਿਆ, ਜੋ ਸਮਾਂ ਲੰਘ ਗਿਆ, ਦੁਬਾਰਾ ਨਹੀਂ ਆਉਣਾ ਜੀ। ਸਮੇਂ ਨੂੰ, ਵਕਤ ਨੂੰ ਸੰਭਾਲ, ਅੱਜ ਨੂੰ ਸੰਭਾਲ, ਵਰਤਮਾਨ ਨੂੰ ਸੰਭਾਲ ਜੀ। ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ। ਪਰਮੇਸ਼ਰ ਕਹਿੰਦਾ, ਮੇਰੇ ਤੇ ਛੱਡ ਦੇ। ਇਹ ਦਿਲ, ਦਿਮਾਗ, ਇਹ ਅੱਖਾਂ, ਇਹ 84 ਲੱਖ ਨੂੰ ਕੌਣ ਚਲਾ ਰਿਹਾ ਹੈ? ਕੋਈ ਵੀ ਮਿਸਤਰੀ ਬਣਾ ਕੇ ਚੀਜ਼ ਵਿੱਚ ਨਹੀਂ ਬਹਿੰਦਾ, ਉਹ ਵਿੱਚ ਬੈਠਾ ਹੈ। ਗੁਰੂ ਦੀ ਸਾਰੇ ਸੰਸਾਰ 'ਚ ਰੇਂਜ ਹੈ। 2030 'ਚ ਸੰਵਿਧਾਨ ਲਾਗੂ ਹੋਏਗਾ, ਸਾਰੇ ਸੰਸਾਰ 'ਚ ਸ਼ਾਂਤੀ ਲਿਆਉਣਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਅਰਬਾਂ ਖਰਬਾਂ ਵਾਰੀ ਮੈਂ ਨਮਸਕਾਰ ਕਰਦਾ ਹਾਂ, ਡੰਡੌਤ ਕਰਦਾ ਹਾਂ ਜੀ। ਇਹ ਡੰਡੇ ਵਾਂਗੂ ਸਿੱਧਾ ਹੋਣਾ ਪਏਗਾ, ਜਾਗਣਾ ਪਏਗਾ, ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ। ਜੇ ਬਾਹਰ ਪਰਿਵਾਰ ਵਾਲੇ ਹਾਂ, ਜੇ ਬਾਹਰ ਕੋਈ ਲੜਕੀ ਮਿਲੀ ਕੁਆਰੀ, ਕਹਿੰਦੀ, ਤੂੰ ਬਹੁਤ ਸੋਹਣਾ ਲੱਗਦਾ, ਅੱਛਾ, ਮੇਰੇ ਨਾਲ ਸ਼ਾਦੀ ਕਰਾ ਲੈ। ਨਹੀਂ, ਸੋ ਤੈਨੂੰ ਤੇ ਬੱਚਿਆਂ ਵਾਲਾ ਹੈ, ਤੂੰ ਆਪਣਾ ਫੈਸਲਾ ਆਪ ਲੈਣਾ ਹੈ। ਦੋ ਪਤਨੀਆਂ ਰੱਖ ਲਏਗਾ? ਨਹੀਂ। ਸੋ ਇੱਕ ਨੇ ਹੀ ਛਾਲਾਂ ਚੁਕਾਈਆਂ ਹੋਈਆਂ ਹਨ। ਜੇ ਬਾਹਰ ਗਏ ਬਾਜ਼ਾਰ 'ਚ, ਮੰਗਤਾ ਕਹਿੰਦਾ, ਮੈਨੂੰ ਗੱਡੀ ਦੇ ਦੇ, ਤੇਰੀ ਗੱਡੀ ਬਹੁਤ ਸੋਹਣੀ ਹੈ। ਫੇਰ ਮੰਨ ਲਓ ਗੱਡੀ ਦੇ ਵੀ ਦਿੱਤੀ, ਘਰ ਪੰਜ ਸੱਤ ਜੀਅ ਆ ਗਏ, ਬੱਚੇ ਨਿੱਕੇ ਨਿੱਕੇ ਆ ਗਏ, ਉਹਨਾਂ ਦਾ ਮਾਤਾ ਪਿਤਾ ਆ ਗਿਆ, ਕਹਿੰਦੇ, ਆਪਣਾ ਘਰ ਦਾਨ ਦੇ ਦਿਓ ਜੀ, ਅਸੀਂ ਰਹਿਣਾ ਇੱਥੇ। ਨਾ ਦੇ ਦਾਂਗੇ ਘਰ। ਨਹੀਂ, ਅਸੀਂ ਤਾਂ ਆਖਾਂ ਦੇ ਕਿੱਡਾ ਬੇਵਕੂਫ ਬੰਦਾ ਮਿਲਿਆ ਮੈਨੂੰ, ਕਹਿੰਦਾ ਗੱਡੀ ਦੇ ਦੇ ਮੈਨੂੰ, ਦਾਨ 'ਚ ਦੇ ਦੇ। ਉੱਥੇ ਅਸੀਂ ਝੱਟ ਫੈਸਲਾ ਕਰਦੇ ਹਾਂ। ਜਦੋਂ ਕੋਈ ਇਸਤਰੀ ਕਹਿੰਦੀ ਹੈ, ਮੇਰੇ ਨਾਲ ਸ਼ਾਦੀ ਕਰਾ ਲੈ, ਤੂੰ ਬੱਚਿਆਂ ਵਾਲਾ ਹੈ, ਤੇਰੇ ਜਵਾਨ ਬੱਚੇ ਹਨ। ਫਿਰ ਉਦੋਂ ਫੈਸਲਾ ਕਿਉਂ ਨਹੀਂ ਲਿਆ? ਠੀਕ ਹੈ, ਇਹ ਹੈਂਗ ਹੋਇਆ ਮਨ ਨਹੀਂ ਕਾਮਯਾਬ ਹੋਏਗਾ। ਰਿਲੈਕਸ ਰੱਖਣਾ ਪਏਗਾ, ਇਹਨੂੰ ਖਾਲੀ ਰੱਖਣਾ ਪਏਗਾ। ਖਾਲੀ ਬਰਤਨ 'ਚ ਤਾਂ ਹੀ ਹੋਰ ਚੀਜ਼ ਪਏਗੀ। ਮਨ ਮੈਲਾ ਹੈ, ਪਾਪਾਂ ਕਰਕੇ ਮੈਲਾ ਹੈ, ਮਾੜੀ ਸੋਚ ਕਰਕੇ। ਅਸੀਂ ਦੂਸਰੇ ਦੀ ਥਾਲੀ ਵੱਲ ਦੇਖਦੇ ਹਾਂ, ਦੂਸਰੇ ਦੇ ਸੁੱਖਾਂ ਵੱਲ ਵੇਖਦੇ ਹਾਂ। ਤੂੰ ਆਪਣੇ ਆਪ ਦਾ ਅੰਤਰਜਾਮੀ ਹੈ, ਆਪਣੀ ਡੋਰ ਸੰਭਾਲ ਜੀ, ਆਪਣੇ ਆਪ ਨੂੰ ਸੰਭਾਲ। ਅਪਰਾਧ ਦਾ ਬੀਜ ਹੈ ਪਾਪ, ਮਾੜੀ ਸੋਚ। ਸੋ ਫਲ ਕਹਿੰਦਾ, ਮੈਂ ਜਿੰਨਾ ਰਸ ਲੈਣਾ ਸੀ ਲੈ ਲਿਆ, ਫਾਂਹ ਡਿੱਗਦਾ ਹੈ। ਸਾਡੀ ਤ੍ਰਿਸ਼ਨਾ ਨਹੀਂ ਵੱਧਦੀ, ਜਿੰਨੀ ਉਮਰ ਵੱਧਦੀ ਹੈ ਲਾਲਚ ਵੱਧਦਾ ਹੈ ਜੀ। ਆਪਣੇ ਆਪ ਨੂੰ ਸੰਭਾਲ ਜੀ, ਪਗੜੀ ਸੰਭਾਲ ਜੀ। ਆਪਣੇ ਆਪ ਨੂੰ ਸਮਝਣਾ ਪਏਗਾ। ਸੋ ਭਗਤੀ ਕੀ ਹੈ? ਆਪਣੇ ਆਪ ਨੂੰ ਪ੍ਰੇਮ ਕਰਨਾ ਹੈ। ਜੇ ਮੈਂ ਆਪਣੇ ਆਪ ਤੇ ਨਹੀਂ ਸਕਾ, ਤੇ ਕਿਸੇ ਦਾ ਕੀ ਮਿੱਤਰ ਹੋਵਾਂਗਾ? ਉਹ ਆਇਆ ਹੋਇਆ ਹੈ। ਰੱਬ ਜੰਗਲਾਂ 'ਚ ਨਾ ਲੱਭ, ਪਰਮੇਸ਼ਰ ਅੰਦਰ ਹੀ ਆਇਆ ਹੋਇਆ ਹੈ। ਅਸੀਂ ਜਰੇ ਜਰੇ 'ਚ, ਕਣ ਕਣ 'ਚ ਸਮਝਦੇ ਹਾਂ, ਆਪਣੇ ਆਪ 'ਚ ਹਾਜ਼ਰ ਸਮਝਦੇ ਹਾਂ। ਨਹੀਂ, ਅੱਜ ਜੋ ਨਾਸਤਿਕ ਦੇਸ਼ ਸੀ, ਉਹ ਤਰੱਕੀ ਕਰ ਗਏ। ਠੀਕ ਹੈ। ਸੋ ਆਪੋ ਆਪਣੀ ਸੋਚ, ਆਪਣੇ ਆਪ ਨੂੰ ਸੰਭਾਲਣਾ ਪਏਗਾ। ਸਭ ਤੋਂ ਮੈਂ ਆਪਣੇ ਆਪ ਨੂੰ ਜਾਣਦਾ ਹਾਂ। ਸਭ ਕੁਝ ਆਪੇ ਖੇਲ ਚੱਲ ਰਿਹਾ ਹੈ। ਇਹ ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋਂ ਕਿਆ ਕਰੇ ਵਿਚਾਰਿਆ। ਸੋ ਇਹ ਪ੍ਰੇਮ ਕਰਨਾ ਪਏਗਾ ਆਪਣੇ ਆਪ ਨੂੰ। ਨਿਮਾਣੀ ਜਿੰਦ ਹੈ। ਅਸੀਂ ਸਾਰੀਆਂ ਇਸਤਰੀਆਂ ਹਾਂ, ਜ਼ੀਰੋ ਹਾਂ। ਜ਼ੀਰੋ ਦੀ ਕਦਰ ਨਹੀਂ, ਚਾਹੇ 15 ਜ਼ੀਰੋਆਂ ਲਿਖ ਦਈਏ, ਜਿੰਨਾ ਚਿਰ ਏਕਾ ਨਹੀਂ ਲੱਗਦਾ। ਇੱਕੋ ਹੈ ਭਾਈ, ਇੱਕੋ ਹੈ। ਸਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਖਿਆ, ਇਹ ਵਿਚਾਰ, ਸਮਝ, ਸੂਝ ਬੂਝ ਸਾਰੀ ਇੱਕ ਦੀ ਗੱਲ ਹੈ। ਸਾਰਾ ਸਾਡਾ ਮਨੁੱਖਾਂ ਦਾ, ਇਸਤਰੀ ਜਾਤ ਹੋਰ ਹੈ ਕੋਈ? ਨਹੀਂ, ਮਨੁੱਖ ਜਾਤ ਹੀ ਹੈ। ਸੋ ਅੱਜ ਦੇਖ ਲਓ, ਵਿਦੇਸ਼ ਵਾਲਿਆਂ ਨੇ 200-250 ਸਾਲ ਅੱਗੇ ਹਨ ਸਾਡੇ ਤੋਂ, ਸਾਰੇ ਦੁੱਖਾਂ ਦਾ ਇਲਾਜ ਕਰ ਲਿਆ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਬਚਣਗੇ। ਇਮਾਨਦਾਰ ਬਣਨਾ ਪਏਗਾ, ਆਪਣੇ ਫਰਜ਼ ਸਮਝਣੇ ਪੈਣਗੇ, ਆਪਣੀ ਡਿਊਟੀ ਨਿਭਾਉਣੀ ਪਏਗੀ। ਠੀਕ ਹੈ।
ਜੇ ਪਟਵਾਰੀ ਅਫਸਰ ਆਪਣੇ ਦਫ਼ਤਰ 'ਚ ਆ ਹੀ ਨਹੀਂ ਰਿਹਾ, ਕਹਿੰਦੇ ਭਗਵਤ ਗੀਤਾ ਦਾ ਪਾਠ ਕਰ ਰਿਹਾ ਹੈ, ਪਾਠ ਪੂਜਾ ਨਹੀਂ ਲੱਗਣੀ। ਸੋ ਪੜ੍ਹਿਆ ਪੜ੍ਹਿਆ ਗੱਲ ਨਹੀਂ ਬਣਨੀ, ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਸੋ ਸੂਰਾ ਬਣਨਾ ਪਏਗਾ, ਗਲੇ ਦੇ ਨੀਚੋਂ ਗੱਲ ਲੰਘਾਣੀ ਪਏਗੀ, ਬਿਨ ਅੱਖਾਂ ਬਿਨ ਕੰਨਾਂ ਸੁਣਨਾ ਪਏਗਾ ਜੀ। ਚੌਥੇ ਪਦ ਦਾ ਗਿਆਨ ਹੈ, ਅੰਦਰ ਸੂਖਮ ਸਰੀਰ ਹੈ, ਆਤਮਾ 'ਚ ਸਾਰੇ ਖਜ਼ਾਨੇ ਪਏ ਹਨ, ਮੁੱਠੀ 'ਚ ਹੀ ਹਨ। ਇਹ ਕਾਰ ਨੂੰ ਡਰਾਈਵਰ ਚਲਾ ਰਿਹਾ ਹੈ, ਠੀਕ ਹੈ, ਵਿਦੇਸ਼ 'ਚ ਆਟੋਮੈਟਿਕ ਚੱਲਦੀਆਂ ਹਨ। ਕਾਰ ਹੋਰ ਹੈ, ਚਲਾਉਣ ਵਾਲਾ ਹੋਰ ਹੈ, ਵਿੱਚੋਂ ਵੱਡਾ ਆਇਆ ਹੋਇਆ ਹੈ, ਵੇਖਣ ਵਾਲੀ ਅੱਖਾਂ ਚਾਹੀਦੀਆਂ ਹਨ। ਇਹ ਘਰ ਮਾਤਾ ਦੀ, ਇਹ ਪਿਤਾ ਦੀ ਲਾਸ਼ ਪਈ ਹੈ, ਮਾਤਾ ਤੇ ਘਰੇ ਹੀ ਹੈ, ਫੇਰ ਗੱਡੀ ਤੇ ਘਰ ਹੀ ਹੈ, ਡਰਾਈਵਰ ਨਹੀਂ, ਵਿੱਚੋਂ ਵੱਡਾ ਚਲਾ ਗਿਆ ਜੋ ਆਇਆ ਹੋਇਆ ਹੈ। ਸਮਝਣਾ ਹੈ, ਉਹ ਆਇਆ ਹੋਇਆ, ਉਹ ਆਪੇ ਖੇਲ ਚਲਾ ਰਿਹਾ ਹੈ। ਦਿਲ ਕਿੰਨੇ ਬਣਾਤਾ? ਇਹ ਆਕਾਸ਼ 'ਚ ਦਿਨ ਰਾਤ ਕੌਣ ਬਣਾਉਂਦਾ ਹੈ? ਆਕਾਸ਼ ਧਰਤੀ ਲਟਕੀ ਹੋਈ ਹੈ, ਦਿਨ ਰਾਤ ਬਣ ਰਹੇ ਹਨ, ਸਭ ਕੁਝ ਆਪਣੇ ਆਪ ਚੱਲ ਰਿਹਾ ਹੈ। ਪੱਕਾ ਹੀ ਕਾਨੂੰਨ ਬਣਾਤੇ ਹਨ, ਕੱਚਾ ਮਾਲ ਦਿੱਤਾ ਹੈ ਉਹਨੇ ਜੀ। ਪੱਕਾ ਮਾਲ ਆਪਣੀ ਸੂਝ-ਬੂਝ ਅਕਲ ਨਾਲ ਤਿਆਰ ਕਰਨਾ ਹੈ। ਕੀ ਪ੍ਰਾਪਤ ਕਰਨਾ ਹੈ? ਦੇਹੀ 'ਚ ਆਪਣੇ ਆਪ ਨੂੰ ਪ੍ਰੇਮ ਕਰਨਾ ਪਏਗਾ ਜੀ। ਸਿੱਖੀ ਹੋਰ ਹੈ, ਸਿੱਖ ਹੋਰ ਹੈ। ਸਿੱਖ ਨਹੀਂ ਪਿਆਰਾ ਮੈਨੂੰ, ਸਿੱਖੀ ਪਿਆਰੀ ਹੈ। ਸੋ ਜੇ ਆ ਸਰੀਰ ਚੋਂ ਦੇਖੋ, ਇਸਤਰੀਆਂ ਨੂੰ ਨਰ ਮਾਦੇ ਦੀ ਪਛਾਣ ਕਰਕੇ ਵਾਲ ਨਹੀਂ ਲਾਏ। ਜੇ ਗੰਜੇ ਬੰਦੇ ਨੂੰ ਵਾਲ ਨਹੀਂ ਆਉਂਦੇ, ਉਹ ਲੱਖਾਂ ਰੁਪਏ ਖਰਚਾ ਕਰਕੇ ਵਾਲ ਲਿਆਉਣ ਦੀ ਕੋਸ਼ਿਸ਼ ਕਰਦਾ ਹੈ। ਸੋ ਅਸੀਂ ਵਾਲ ਕਟਾ ਦਿੰਦੇ ਹਾਂ, ਠੀਕ ਹੈ, ਆਪਣੀ ਆਜ਼ਾਦੀ ਹੈ, ਜਿਵੇਂ ਜੀਣਾ ਹੈ ਤੂੰ ਜੀ, ਪਰਮੇਸ਼ਰ ਵੱਲੋਂ ਸਾਰਿਆਂ ਨੂੰ ਆਜ਼ਾਦੀ ਹੈ। ਜਿਹੜਾ ਕਰਮ ਕਰਨਾ ਹੈ, ਉਹਦੇ 'ਚ ਹੀ ਵਰਦਾਨ ਹੈ, ਉਹਦੇ 'ਚ ਹੀ ਸਰਾਪ ਹੈ। ਤੂੰ ਵੇਖ ਵੇਖ ਕੇ ਪੈਰ ਧਰਨਾ ਪਏਗਾ ਜੀ। ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋਂ ਕਿਆ ਕਰੇ ਵਿਚਾਰਿਆ। ਤੁਧ ਬਾਝ ਸਮਰੱਥ ਕੋਇ ਨਾਹੀ, ਕਿਰਪਾ ਕਰ ਬਨਵਾਰੀਆ। ਇਸ ਨੂੰ ਹੋਰ ਥਾਉ ਨਾਹੀ, ਸ਼ਬਦ ਲਾਗ ਸਵਾਰੀਆ। ਕਹੈ ਨਾਨਕ ਲਿਵੈ ਬਾਝੋਂ ਕਿਆ ਕਰੇ ਵਿਚਾਰੀਆ। ਉਹ ਵੱਡਾ ਆਇਆ ਹੋਇਆ ਹੈ, ਤਾਂ ਹੀ ਸਾਡੀ ਕਦਰ ਹੈ, ਨਹੀਂ ਤੇ ਰੁਖਸਤ ਹੋ ਜਾਣਾ ਹੈ, ਚੱਲ ਜਾਣਾ ਹੈ, ਮਿੱਟੀ 'ਚ ਮਿੱਟੀ ਹੋ ਜਾਣਾ ਹੈ। ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ, ਆਪਣੀ ਪਗੜੀ ਸੰਭਾਲਣੀ ਪਏਗੀ, ਆਪਣੇ ਆਪ ਨੂੰ ਸੰਭਾਲਣਾ ਪਏਗਾ ਜੀ।
ਕਹਿੰਦੇ, ਤੂੰ ਦਾੜ੍ਹੀ ਕਿਉਂ ਰੱਖੀ? ਤੂੰ ਨਾ ਕਟਾ, ਤੇਰੀ ਵੀ ਆ ਜਾਏਗੀ। ਪਰਮੇਸ਼ਰ ਤੋਂ ਸਿਆਣਾ ਕੋਈ ਨਹੀਂ ਹੈ। ਜਿੱਥੇ ਚੀਜ਼ ਚਾਹੀਦੀ ਹੈ, ਉੱਥੇ ਉਹਨੇ ਲਾਈ ਹੈ। ਆਪਣੇ ਆਪ ਚਲਾ ਰਿਹਾ ਸਾਰੇ ਸੰਸਾਰ ਨੂੰ ਜੀ। ਉਹ ਆਪਣੀ ਕੁਰਸੀ ਤੇ ਬਿਠਾ ਦਿੰਦਾ ਹੈ, ਕੰਟਰੋਲ ਰੂਮ ਵਿਖਾ ਦਿੰਦਾ ਹੈ। ਕੀ ਪ੍ਰਾਪਤ ਕਰਨਾ ਹੈ? ਖੇੜਾ ਖੁਸ਼ੀ ਆਨੰਦ ਲੈਣ ਆਏ ਸੀ, ਬਾਹਰ ਵੱਡਾ ਹੋ ਗਿਆ, ਨਹੀਂ, ਅੰਦਰ ਕਮਜ਼ੋਰ ਹੋ ਗਿਆ। ਅੰਦਰੋਂ ਤਗੜਾ ਹੋਣਾ ਪਏਗਾ। ਤਨ ਦੀ ਖੁਰਾਕ ਹੋਰ ਹੈ, ਤਨ ਦੇ ਰੋਗ ਹੋਰ ਹਨ, ਮਨ ਦੀ ਖੁਰਾਕ ਹੋਰ ਹੈ, ਮਨ ਦੇ ਰੋਗ ਹੋਰ ਹਨ ਜੀ। ਮਾਨਸਿਕ ਅਸੀਂ ਹੋ ਗਏ ਸਾਰੇ, ਚਿੰਤਾ 'ਚ ਹੋ ਗਏ, ਬਾਹਰ ਵੱਡਾ ਹੋ ਗਿਆ, ਅੰਦਰ ਖਾਲੀ ਹੋ ਗਿਆ। ਸਾਡੇ ਵੱਡ ਵਡੇਰੇ ਸੀ, ਚਿਹਰੇ ਤੇ ਖੁਸ਼ੀ ਸੀ। ਜੇ ਫਿਕਰ, ਚਿੰਤਾ, ਗਮ, ਇਹ ਗੁੱਸਾ ਹੈ, ਚਿਹਰੇ ਤੇ ਦਿਸੇਗਾ। ਜੇ ਗੁਰੂ ਬੈਠਾ ਹੈ, ਉਹ ਵੀ ਦਿਸੇਗਾ। ਸਾਰਾ ਕੁਝ ਅੰਦਰੋਂ ਹੀ ਪ੍ਰਗਟ ਹੋਏਗਾ। 40-50 ਲੱਖ ਦਾਸ ਨੇ ਖੋਜ ਤੇ ਲਾਇਆ ਹੈ, ਖੋਜਣਾ ਪਏਗਾ ਹਰ ਰੋਜ਼, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਜੋ ਬਾਹਰ ਪਿੰਡੇ 'ਚ ਹੈ, ਉਹ ਬਾਹਰ ਬ੍ਰਹਮੰਡ 'ਚ ਹੈ। ਬ੍ਰਾਹਮਣ ਬਣਨਾ ਪਏਗਾ ਜੋ ਬ੍ਰਹਮ ਦੀ ਵਿਚਾਰ ਕਰੇਗਾ, ਪੰਡਿਤ ਬਣਨਾ ਪਏਗਾ ਜੋ ਪੰਡਾ ਬੁੱਧੀ ਗਿਆਨ ਰੱਖੇਗਾ ਜੀ। ਇਹ ਮੁੱਲਾ ਨੇ, ਇਹ ਕਾਜੀ ਨੇ, ਪੰਡਤ ਨੇ, ਸੋ ਇਹ ਬਾਟ ਪਾੜਤੀ, ਉਹਨੇ ਆਪਣੇ ਮਗਰ ਲਾ ਲਿਆ। ਕਹਿੰਦੇ, ਕਰਮ ਕਰੋ, ਇਸ ਵਾਰੀ ਤੁਸੀਂ ਕਰਮ ਪਿਛਲੇ ਕੀਤੇ ਸੀ, ਗਰੀਬ ਹੋ, ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਸਾਨੂੰ ਦਈ ਜਾਓ, ਅੱਗੇ ਸਵਰਗ ਮਿਲੇਗਾ ਅਗਲੇ ਜਨਮ ਵਿੱਚ। ਨਹੀਂ, ਆਖਰੀ ਔਰ ਪਹਿਲਾ ਮੌਕਾ ਹੈ। ਇਹ ਉਹਨਾਂ ਨੇ ਲੁੱਟਣ ਦੀ ਖੇਡ ਬਣਾ ਲਈ ਹੈ, ਇਹ ਮੁੱਲਾ ਨੇ, ਕਾਜੀ ਨੇ, ਪੰਡਤ ਨੇ। ਸੋ ਇਹ ਰਸਤਾ ਬਦਲਣਾ ਪਏਗਾ। ਸੋ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਗਾੜੀ ਰਸਤਾ ਬਣਾਇਆ ਹੈ। ਸਾਰਾ ਮਨ ਨੂੰ ਉਪਦੇਸ਼ ਹੈ, ਮਨ 'ਚ ਹੀ ਸਾਰੇ ਖਜ਼ਾਨੇ ਹਨ ਜੀ। ਮਨ ਦੀ ਕਿਤੇ ਵੀ ਨਹੀਂ ਗੱਲ ਹੁੰਦੀ ਜੀ, ਇਹਨੂੰ ਫਾਲਤੂ ਜਿਹਾ ਸਮਝਦੇ ਆ। ਕਹਿੰਦੇ ਗੁਰੂ ਅੱਗੇ ਮਨ ਵੇਚ ਦਈਏ, ਸਾਰੇ ਕਾਜ ਰਾਸ ਹੋ ਜਾਣਗੇ। ਜਿਹੜੀ ਤੇਰੀ ਚੀਜ਼ ਹੀ ਨਹੀਂ। ਇਹ ਗਊ ਨੂੰ ਵਪਾਰੀ ਖਰੀਦਣ ਵਾਸਤੇ ਆ ਗਏ, ਉਹ ਰੱਸਾ ਤੁੜਾ ਕੇ ਡਰ ਕੇ ਉਹ ਗਈ ਪੂਛਲ ਚੱਕ ਕੇ, ਕਿਵੇਂ ਪੈਸੇ ਮਿਲ ਜਾਣਗੇ? ਨਹੀਂ, ਤੇਰਾ ਮਨ ਤੇਰੇ ਘਰ ਹੀ ਨਹੀਂ ਰਹਿੰਦਾ। ਇਹ ਰੈਣ ਬਸੇਰਾ ਸੀ, ਨਿਜ ਘਰ ਵਾਸਾ ਕਰਨਾ ਸੀ। ਅੰਦਰ ਹਨ ਤ੍ਰਿਕੁਟੀ 'ਚ, ਆਤਮਾ 'ਚ ਖਜ਼ਾਨੇ ਜੀ।
ਅੰਦਰੋਂ ਖੁੱਲ੍ਹਣਗੇ ਜੀ। ਸੋ ਦਾਸ ਨੇ ਖੋਜ ਕਰਕੇ ਥੋੜ੍ਹਾ ਬੜੀ ਪਛਾਣ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ, ਬਖਸ਼ ਲੈਣਾ। ਸੋ ਆਪਣੇ ਆਪ ਨੂੰ ਪ੍ਰੇਮ ਕਰਨਾ ਹੀ ਭਗਤੀ ਹੈ ਜੀ। ਕਹਿੰਦੇ ਕਰਮ ਕਰੋ, ਐਤਕੀਂ ਗਰੀਬੀ ਹੈ, ਅੱਗੋਂ ਅਮੀਰੀ ਆਏਗੀ, ਅਗਲਾ ਜਨਮ ਤੁਹਾਡਾ ਰਾਜਿਆਂ ਦਾ ਹੋਏਗਾ। ਨਹੀਂ, ਐਸਾ ਨਹੀਂ ਹੋਣਾ ਪਿਆਰੇ, ਆਖਰੀ ਔਰ ਪਹਿਲਾ ਜੀਵਨ ਹੈ, ਵਾਰ-ਵਾਰ ਗੁਰਬਾਣੀ 'ਚ ਲਿਖਿਆ ਹੈ, ਅੰਗ ਵੀ ਦੱਸ ਸਕਦੇ ਹਾਂ ਜੀ। ਇਹ ਕਰਮ ਧਰਮ ਪਖੰਡ ਹਨ, ਪਾਪ ਪੁੰਨ ਵੀ, ਇਹਨੂੰ ਛੱਡ ਕੇ ਅੱਗੇ ਹੈ ਗੁਰਮਤਿ ਦਾ ਰਸਤਾ, ਗੁਰਮੁਖ ਬਣਨਾ ਪਏਗਾ। ਸੋ ਅਸੀਂ ਮਨਮੁਖ ਕਰਕੇ, ਮਨ ਦੀਆਂ ਮਰਜ਼ੀਆਂ ਕਰਕੇ ਬਿਨ ਪਾਣੀ ਤੋਂ ਡੁੱਬ ਰਹੇ ਹਾਂ ਜੀ। ਆਪਣੇ ਆਪ ਨੂੰ ਸੰਭਾਲ, ਜਾਗ ਪਿਆਰੇ, ਜਾਗ ਪਿਆਰੇ।